ਭੱਜੂ ਇਹ, ਦੇਖ ਲਈ, ਭੱਜੂ, ਭੱਜ ਗਿਆ।
ਅੱਛਾ, ਬੜਾ ਭੈੜਾ ਡਰਾਈਵਰ ਆ ਓਏ, ਐ ਸਿੱਧਾ ਕਰਕੇ ਲਿਆਊ। ਤਰੂ ਆਪਣੇ ਪਰੌਂਠੇ ਆਲੂ ਵਾਲੇ, ਨਾਲ ਮੱਖਣੀ, ਨਾਲ ਦਹੀਂ। ਕਿਆ ਬਾਤ ਸਵੇਰੇ ਸਵੇਰੇ। ਹੁਣ ਦੇਖਾਂਗੇ ਇਹਨੂੰ ਚੱਕ ਕੇ ਬਈ ਵੀ ਕੀ ਬਣਦਾ। ਇਹਨਾਂ ਤੋਂ ਲੈਤੀਆਂ ਨੇ ਬਾਈ, ਫਿਰ ਲੋਰਾਂ ਦਾ ਮਿਲ ਗਈਆਂ। ਠੀਕ ਮਿਲੀ ਗਈ ਜੀ ਕੁਲਫੀ ਇਹ ਪੰਜਾਂ ਵਾਲੀ।
ਪੰਜਾਂ ਵਾਲੀ।
ਬਹੁਤ ਦੂਰੋਂ ਬਰਨਾਲੇ ਨਹੀਂ, ਸਾਰੇ ਬਰਨਾਲੇ ਚੋਂ ਨਹੀਂ ਮਿਲੀ।
ਰੋਲੇ ਮਿਲੀ ਆ।
ਆਹ ਕਰਤਾ ਮਿੱਤਰੋ ਮੰਨੇ ਨੇ ਭਰਤੀ ਆਪਾਂ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਰਾਹਾਂ ਮਨਪ੍ਰੀਤ ਸਿੰਘ ਦਰਸ਼ਨ ਹੈਗਾ। ਵਧੀਆ, ਕਿਵੇਂ ਲੱਗਦਾ ਤੈਨੂੰ?
ਪੁੱਛ ਕਿਸੇ ਨੂੰ ਫੇਸਬੁੱਕ ਤੇ।
ਫੇਸਬੁੱਕ ਤੇ ਪਾਈ ਤਾਂ ਹੈਗੀ ਸੀ।
ਵੀ ਯਾਰ ਗਾਈ ਬਹੁਤ ਢਿੱਲੀ ਆ, ਕੋਈ ਦੱਸੋ।
ਪੁੱਛਿਆ ਤਾਂ ਹੈਗਾ ਸੀ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਇੱਕ ਸੌ ਅਠਾਈਵਾਂ ਦਿਨ। ਚੰਦ ਦੇਖੋ ਬਈ, ਕਿਆ ਬਾਤ ਹੈ। ਹੈਗਾ ਨਾ ਬਿੰਦੀ ਮੰਗੂ ਬੋਲ। ਹੁਣ ਚੱਲਿਆ ਜੀ ਅੱਜ ਫੇਰ ਕਰਮਨ ਤਿਆਰ ਆ ਸਾਡਾ, ਸਾਡੇ ਨਾਲ ਚੱਲੂ ਹੁਣ। ਲਾਈਟ ਵੀ ਹੈਗੀ ਆ ਮੋਟਰਾਂ ਵਾਲੀ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਜੀ ਅੱਜ ਸਵੇਰੇ ਸਵੇਰੇ। ਤੂੜੀ ਵੀ ਬਣਾ ਤੀ ਆ ਤਾਂ ਨਿਬੇੜਦਾ ਕੰਮ, ਕੋਈ ਕਿਸਾਨ ਵੀਰ ਤਾਂ ਹੋ ਗਿਆ ਵਿਹਲਾ। ਤਿੱਤਰ ਦੇਖੋ ਜੀ, ਤਾਂ ਖੰਭੇ ਤੇ ਬੈਠੇ ਜੀ, ਕਿਵੇਂ ਮਾਰਦੇ ਨੇ ਉਡਾਰੀਆਂ। ਭੱਜ ਗਏ ਸਾਰੇ। ਆਜੋ ਆਜੋ, ਪਿੱਛੇ ਰਹਿ ਗਏ ਜੀ, ਚੌੜ ਕਰਨ ਲੱਗ ਗਏ। ਉਹ ਕਹਿੰਦੇ ਸਾਡੀ ਨੀਂਦ ਖਰਾਬ ਕਰਤੀ ਇਹ ਸਾਰੇ ਦਾ। ਹੋਰ ਆ ਜਾ ਆ ਜਾ,
ਭੱਜ ਗਿਆ ਛਡਾ ਕੇ, ਭੱਜ ਗਿਆ, ਭੱਜ ਜੂ ਯਾਰ ਇਹ ਤੇਥੋਂ ਗਿਫਟੀ। ਭੱਜੂ ਇਹ, ਦੇਖ ਲਈ, ਭੱਜੂ, ਭੱਜ ਗਿਆ।
ਚੱਲ ਚੱਲ। ਲਾਈਟ ਚੱਲੀ ਜਾਂਦੀ ਆ ਮਿੱਤਰੋ। ਆਪਾਂ ਰਮਾਉਣੀਆਂ ਨੇ ਮਿਰਚਾਂ ਵੀ, ਲਾ ਦਈਏ ਪਾਣੀ। ਲੱਭਿਆ ਪਾਣੀ ਮਿੱਤਰੋ। ਆ ਆਪਣੇ ਆੜੂ ਦਾ ਬੂਟਾ ਮਿੱਤਰੋ, ਆੜੂ ਵੀ ਲੱਗਿਆ ਦੇਖੋ, ਲੱਗਿਆ ਕਿ ਇੱਕ ਹੀ ਹੈ ਪਰ ਆੜੂ। ਮਿਰਚਾਂ ਰਮਾਤੀਆਂ ਬਾਈ, ਭਰਨ ਵਾਲੀਆਂ ਨੇ। ਉਹ ਦੇਖੋ ਕਿੱਥੇ ਖੜਾ, ਇੱਥੇ ਖੜਾ। ਹਾਂ ਓਏ ਦੇਖੋ ਬਈ, ਆਇਆ ਕਹਾਣੀ। ਤੋਰੀਆਂ ਦੀ ਵੇਲ ਵਿੱਚ ਚੱਲ ਪਈ ਆਪਣੇ।
ਉਹਦੇ ਮਿੱਧੀ ਗਈ ਸੀ, ਚੱਲ ਪਈ ਵੀ। ਅੱਜ ਬਣ ਗਏ ਜੀ ਸਾਡੇ ਆਲੂ ਵਾਲੇ ਪਰੌਂਠੇ, ਚੀਰੇ ਜਾ ਰਹੇ ਨੇ ਆਲੂ, ਛਿੱਲੇ ਜਾ ਰਹੇ ਨੇ। ਚੱਲੇ ਜੀ ਗਾਂ ਜੀ ਉਠਾਉਣਾ।
ਕਾਰਡ ਤਾਂ ਬਣਵਾ ਦੋ ਯਾਰ।
ਉਹੀ ਉਹੀ ਤਾਂ ਹੈਗਾ।
ਉਹੀ ਤਾਂ ਮੰਨੇ ਦੇ ਹੱਥ ਆ।
ਕਿਵੇਂ ਬਣੂ ਲੈ ਕੇ ਫਿਰ
ਉਹ ਮੇਰੇ ਕੋਲ ਕਾਪੀ ਘਰੇ ਪਈ ਆ, ਮੈਂ ਲੈ ਕੇ ਤਾਂ ਆਇਆ।
ਜਾ ਲੈ ਬਣਾ ਬਾਈ ਬਣ ਬਣਾ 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 ਬਣਾ।
ਬਣਾ ਦੇ ਬਣਾ ਦੇ ਸਾਰਿਆਂ ਦੇ A to Z।
ਦਸ ਰੁਪਏ, ਦਸ ਰੁਪਏ,
ਉਹਦਾ ਬੰਦਾ ਹੀ ਬਹੁਤ। ਓਹੋ
ਦਸ ਰੁਪਏ ਦੇਣੇ ਪੈਣਗੇ ਨਾਲ ਪਰਚੀ ਦੇ।
ਓਏ ਉਹਦਾ ਲਵਾਂ ਹੀ
ਤਾਂ ਟਰੈਟ ਇਹ ਚਲਾਉਂਦਾ। ਰੂੜੀ ਚਾਹੀਦੀ ਹੋਵੇ ਕਿਸੇ ਨੂੰ ਦੱਸ ਸਕਦਾ, ਕੰਟੈਕਟ ਕਰ ਸਕਦਾ ਹਨਾ। ਰੋਟੀ ਲੈ ਜੇ ਕਿੱਥੋਂ ਲਿਆਂਦਾ ਜੀ? ਹਨੇ ਵੀ ਇੱਥੇ ਫੋਨ ਲਾ ਯਾਰ ਅਗਲੇ ਨੂੰ, ਕਹਿ ਬਾਈ ਲਾਹੁਣੀ ਆ, ਦੱਸੋ ਯਾਰ।
ਭਾਈ ਭੇਜੀ ਉਹਨੂੰ, ਮੈਂ ਗੇਟ ਤੇ ਖੜਾ ਮੈਂ ਤਾਂ ਗਦਾਮ ਦੇ। ਕੋਈ ਨਹੀਂ ਹੈਗਾ, ਮਤਲਬ ਲੋਕਰੇ ਲੋਕਰੇ ਮਾਰਨੀ ਭੈਣ ਨੇ।
ਜੀ ਰੋਟੇ ਨੇ ਸਹੀ ਆਉਂ ਲੈ ਕੇ ਜਾਣਾ। ਅੱਛਾ, ਬੜਾ ਭੈੜਾ ਡਰਾਈਵਰ ਆ ਓਏ, ਐ ਸਿੱਧਾ ਕਰਕੇ ਲਿਆਊ। ਮੈਂ ਤਾਂ ਇਹ ਬੈਕ ਲਾਊ। ਬਾ ਠੀਕ ਆ, ਹੈ ਗਿਆ ਜੀ। ਅੰਦਰ ਲਾਉਣੀ ਆ ਬਾਈ ਇਹ। ਪਾਪੜ ਲਿਆਇਆ ਸੀ ਤੜਕੇ ਆਉਂਦਾ ਹੋਇਆ, ਹੁਣ ਲਾ ਦੇਣਗੇ। ਉਹ ਆ ਗਈ ਬੈਂਡ ਵੀ ਕਰਮਨ ਦੀ, ਚਾੜਦਾ ਜੀ ਕਰਮਨ ਤਾਂ। ਫਿਰ ਚਲੀਏ।
ਪਾਣੀ ਲਿਆ ਪ੍ਰੀਤ ਸਾਫ
ਟਾਕਾ ਖੁੱਲ ਗਿਆ ਨਾ ਪੰਜ ਸਾਲਾਂ ਦੀ।
ਮਾੜਾ ਜਿਹਾ ਪਾਈ ਦੀ ਉਹ।
ਬੋਤਲ ਦੀ ਲਿਆਵਾਂ ਫਿਰ ਬਾਈ?
ਹੋਰ
ਬੋਤਲ ਵੀ
ਲਿਆ, ਮੈਂ ਤਾਂ ਹੁਣ ਸਾਰੇ ਖੋਲਤੇ ਯਾਰ।
ਖੋਲ ਲਾ।
ਮਾੜਾ ਹੀ ਬੋਤਲ ਭਰ ਲੈ, ਪਾ ਦੀ ਪਾਣੀ ਚਾਹੇ ਘੱਟ ਹੀ ਹੋਊ ਤੇ ਪਾਣੀ ਤੇ ਪਾਈ ਦੀ।
ਪਾਣੀ ਦਾ ਪਾਈ ਨਹੀਂ ਇਹ 'ਚ, ਸਹੀ ਗੱਲ।
ਬਸ ਲਿਆ ਪਾਣੀ ਫਿਰ ਕੀ
ਕਿੰਨਾ ਕੁ ਘੱਟ ਹੋਵੇ?
ਥੋੜਾ ਥੋੜਾ ਘੱਟ ਬੜਾ ਘੱਟ।
ਉਹ ਥੋੜਾ ਘੱਟ ਹੀ ਹੈ। ਉਹ ਐ ਉੱਤੋਂ ਨਾ ਪਾ, ਦੂਜੇ ਨਾਲ ਸੰਪਰਕ ਹੋ ਜਾਂਦਾ। ਬਸ ਥੋੜਾ ਥੋੜਾ ਹੀ ਪਾਈ। ਪਾਣੀ ਵੀ ਚੈੱਕ ਕਰਤਾ ਮਿੱਤਰੋ ਬੈਟਰੀ ਦਾ ਕਹਦੇ ਹਨਾ। ਠੀਕ ਹੈ। ਅੱਜ ਆਉਣੀ ਆ ਬਾਈ ਤੂੜੀ ਵਾਲੀ, ਗੇੜੇ ਲਾਉਣੇ ਨੇ ਰੋਟੇ ਨਹੀਂ ਹਨਾ ਰੋਟੇ। ਉਹਦਾ ਉਹਦਾ ਉਹ ਤੀ ਕਸੀ ਪਹਿਲਾਂ ਆਹ ਕੱਸ ਲਈ ਤਾਰ ਵੀ, ਕਈ ਵਾਰੀ ਫਿਰ ਇਹਦੇ ਨਾਲ ਜੁੜ ਕੇ ਸਟਾਰਟ ਹੋ ਜਾਣਾ।
ਓਏ ਇਹਨੂੰ ਨਾ ਫੜਾ, ਪਿਛਲੀ ਵਾਰ ਵੀ ਇਹਨੂੰ ਨਹੀਂ ਫੜਾਈ ਤੀ, ਤਾਂ ਇਹਨੂੰ ਫੜਾ ਦੇ।
ਚਾਸਤੀ ਬਾਈ ਕਿਹੜੇ
ਇਹ ਤਾਂ ਸਾਂਭ ਕੇ ਰੱਖ ਲੂ,
ਆਈ ਜੀ ਰੱਖਦੇ ਯਾਰ, ਫਿਰ ਫਿਰ ਇਹ ਫੇਕ
ਲਫਾਫੇ ਚ ਪਾ ਕੇ ਰੱਖਣਾ ਪਊ।
ਲਾਹ ਨਾ ਕੱਸ ਦੇ ਆ। ਰੈਡੀ ਆ ਤਰੂ ਆਪਣੇ ਪਰੌਂਠੇ ਆਲੂ ਵਾਲੇ, ਨਾਲ ਮੱਖਣੀ, ਨਾਲ ਦਹੀਂ। ਕਿਆ ਬਾਤ, ਸਵੇਰੇ ਸਵੇਰੇ ਕਰਮਨ ਦੋ ਤਿੰਨ ਖਾ ਗਿਆ।
ਇਹ ਤਾਜ਼ੇ ਤਾਜ਼ੇ ਲੋਟ ਆਉਂਦੇ ਨੇ ਪਰੌਂਠੇ ਦਾ ਫਿਰ। ਜੇ ਲਾ ਕੇ ਫਿਰ ਤਾਂ ਪੀਲੇ ਜਿਹੇ ਪੈ ਜਾਣੇ। ਮੈਂ ਜਮਾ ਲਾਈਂਦੇ ਲਾਈਂਦੇ ਚੁੱਲ੍ਹੇ ਤਾਂ ਲਾਈਂਦੇ ਲਾਈਂਦੇ ਆਉਣਾ। ਤਾਂ ਹੀ ਹੋ ਗਿਆ ਨਾ ਬਈ ਆ ਦੁੱਧ ਦਹੀਂ ਪੀਆ ਕਰੋ, ਮੱਖਣੀ ਮੁੱਖਣੀ ਖਾਇਆ ਕਰੋ, ਨਸ਼ਿਆਂ 'ਚ ਕੁਛ ਨਹੀਂ। ਦੇਖੋ ਜਮਾ ਰੜਿਆ ਰੜਿਆ ਆ ਗਿਆ। ਆਏ ਆ ਬਈ ਪਰੌਂਠਾ। ਕਿਤੇ ਕਦੇ ਰੋਜ਼ ਡੇਲੀ ਤਾਂ ਬੁਰੇ ਚਲਾ ਦੇ ਹੁੰਦੇ ਜਿਵੇਂ ਵੀਹ ਦਿਨਾਂ ਤੋਂ ਫੇਰ ਟੇਸਟੀ ਲੱਗਦੇ ਨੇ ਪੂਰੇ। ਕੋਸ਼ਿਸ਼ ਤਾਂ ਬਹੁਤ ਕਰੀ ਸੀ ਜੀ ਗਾਈ ਖੜੀ ਕਰਨ ਦੀ, ਪਰ ਹੋਈ ਨਹੀਂ।
ਆਉਣਾ ਹੈ ਇਹ ਤਾਂ ਲਿਆ ਨਹੀਂ ਆਦਾ, ਆਪਾਂ ਪਵਾਵਾਂਗੇ।
ਤੂੰ ਤਾਈਓ ਤਾਂ ਮੈਂ ਕਹਿਣਾ ਤੁਸੀਂ ਤਾਂ ਪਾ
ਹੈਲੋ,
ਹੋਰ ਆਪਾਂ ਪਾ ਦਿਆਂਗੀਆਂ।
ਦੋਗੇ ਇਹ ਛੋਟੀ ਛੋਟੇ ਤਾਂ ਡਰਦੀ ਨਹੀਂ ਇਹ।
ਹਾਂ, ਡਰਦੀ ਕਿਉਂ ਆ ਜੀ?
ਉਹਨਾਂ ਦਾ
ਆ ਗਿਆ ਬਈ, ਆ।
ਥਣਾ ਤੋਂ ਆਪੇ ਹੋ ਜੂ ਲੋਟ।
ਹੋਰ ਹੋਰ ਜਦੋਂ ਆਪ ਤਾਂ ਠੀਕ ਹੋਵੇ ਥਣ ਤਾਂ ਦੇਖੀ ਪਾ ਦੇ। ਹੁਣ ਮਸਾਂ ਪਾਏ ਨੇ ਪਟੇ, ਚਾਰ ਬੰਦਿਆਂ ਨਹੀਂ ਪਾ ਦੇ। ਦੇਖੋ ਉਹਨੇ ਔਖਾ ਹੁੰਦੀ ਚਾਚੀ ਨੇ ਔਖੀ ਨਹੀਂ ਹੋਈ ਜਮਾ ਵੀ।
ਹਾਂ, ਦੇਖ ਲੈ।
ਹੁਣ ਦੇਖਾਂਗੇ ਇਹਨੂੰ ਚੱਕ ਕੇ ਬਈ ਵੀ ਕੀ ਬਣਦਾ।
ਆਹ ਰੱਸਾ ਖੋਲ ਦੇ ਪੁੱਤਾ ਤੂੰ ਤਾਂ ਲੋਟ।
ਨਾ ਨਾ ਨਾਲੇ ਥਣ ਥੁਣ ਪਰੇ ਨੇ ਦੇਖ ਓਏ, ਉਹ ਕਿੰਨੀ ਵਧੀਆ ਫਿੱਟ ਆਇਆ ਉਹ ਚਾਚਾ।
ਪਤਾ ਕੀ ਕਰ, ਮੈਂ ਇੱਥੋਂ ਫੜ ਕੇ ਰੱਖਦੀ ਆ। ਆਉ ਕਰਕੇ ਮੈਂ ਫੜ ਕੇ ਰੱਖਦੀ, ਤੂੰ ਖਿੱਚ ਤੇ ਹਾਲ ਗੇੜੀ ਘੁਮਾ। ਗੰਢ ਵੜਦੇ ਜਿਹੜੀ ਗੰਢ ਹੈ।
ਚੱਕਦਾ ਚੱਕਦਾ ਪਹੁੰਚ ਗਏ ਸੀ ਮਿੱਤਰੋ ਬਰਨਾਲੇ। ਹੁਣ ਚੱਲਦੇ ਆਂ ਇਧਰ ਰਵਾਈ ਬਾਜ਼ਾਰ ਤੋਂ ਦੇਖਦੇ ਆਂ ਟੀ ਸ਼ਰਟਾਂ ਗਏ ਦੁਕਾਨ ਤੇ ਆ ਕੇ ਸੀ ਰੋਡ ਤੇ ਦੇਈ ਜਾਂਦੇ ਆ ਬਾਈ ਗੇੜੇ। ਇਹਨਾਂ ਦੇ ਦੇਖੀ ਅਰਬਨ ਜਨਰੇਟਡ ਵਾਲਿਆਂ ਦੇ ਨੀਵਾ ਇਹਨਾਂ ਤੋਂ ਲੈਤੇ ਨੇ ਬਾਈ, ਫਿਰ ਲੋਰਾਂ ਦਾ ਮਿਲ ਗਈਆਂ। ਫੜ ਠੀਕ ਨੇ
ਉਹ ਟੀ ਸ਼ਰਟ। ਹਾਂ,
ਲੋਟ ਸੀ।
ਵਧੀਆ ਵਧੀਆ।
ਮੈਨੂੰ ਲਾਈਟ ਤੋਂ।
ਬਦਾਮ ਸ਼ੇਕ, ਕੁਲਫੀ, ਆਈਸਕ੍ਰੀਮ ਜਮਾ ਪੁਲ ਪੁਲੇ ਆ ਬਾਈ। ਇਹਦੇ ਖਾਂਦੇ ਆ। ਬਾਈ ਨੂੰ ਕਿਹਾ ਬਣਾ ਦੇ ਕੱਪ ਜੇ। ਕਿਉਂ ਗਿਫਟੀ ਗਰਮੀ ਸੀ, ਆਈਸਕ੍ਰੀਮ ਖਾਣ ਨੂੰ ਬਣਦੀ ਹੈ ਫਿਰ।
ਹਾਂ, ਸਹੀ ਗੱਲ ਆ।
ਉਹ ਸਾਹਮਣੇ ਹੈ ਜੀ ਪਿੰਟੂ ਸਮੋਸਿਆਂ ਵਾਲਾ, ਉਹ ਦੇਖੋ ਬਹੁਤ ਲੈ ਕੇ ਗਏ ਨੇ ਵੀ।
ਹਾਂ,
ਪਿੰਟੂ ਸਮੋਸਾ ਮਸ਼ਹੂਰ ਆ ਪੂਰਾ ਬਰਨਾਲੇ ਦਾ, ਇਹ ਬਹੁਤ ਪੁਰਾਣਾ ਇਹ। ਆਏ ਆ ਮਿੱਤਰੋ ਐਡੀ ਕੁ ਕੌਲੀ ਵੀਹ ਰੁਪਈਆਂ ਦੀ ਆ ਇਹ, ਟੇਸਟ ਬਹੁਤ ਆ ਜੀ। ਕਿਵੇਂ ਗਿਫਟੀ ਦੱਸ ਲੋਟਾ ਓਕੇ ਰਿਪੋਰਟ ਹਾਂ ਮਿਲੀ ਗਈ ਜੀ ਕੁਲਫੀ ਇਹ ਪੰਜਾਂ ਵਾਲੀ।
ਬਹੁਤ ਵਧੀਆ ਬਾਈ। ਪੰਜਾਂ ਵਾਲੀ
ਬਹੁਤ ਦੂਰੋਂ ਬਰਨਾਲੇ ਨਹੀਂ, ਸਾਰੇ ਬਰਨਾਲੇ ਚੋਂ ਨਹੀਂ ਮਿਲੀ, ਪ੍ਰੋਬਲਮ ਮਿਲੀ ਆ ਉਹ ਵੀ ਢਾਲੀ ਵਾਲ ਡੇਅਰੀ ਤੋਂ, ਟੈਗੋਰ ਸਕੂਲ ਕੋਲੋਂ।
ਰੋਲੋ ਮਿਲੀ ਆ।
ਆ ਵੀ ਵੜਤੀ ਆ ਗਏ ਮਿੱਤਰੋ ਧਨੌਲੇ, ਡੇਢ ਵੱਜ ਗਿਆ।
ਹਾਂ ਲੈਂਦੇ ਜੀ, ਘਰੇ ਆ ਗਏ ਹੁਣ। ਮੰਨਾ ਦਾ ਮੈਂਬਰ ਬਣਾਈ ਜਾਂਦਾ ਜੀ ਉਗਰਾਹਾਂ ਵਾਲਿਆਂ ਦੇ ਸਰਕਾਰ ਕਿਸਾਨ ਯੂਨੀਅਨ।
ਮਨਪ੍ਰੀਤ ਸਿੰਘ।
ਕੀ ਚੱਕਰ ਇਹ ਐਂ ਵੀ ਦੱਸ ਸਾਰਾ,
ਹੂੰ।
ਦੱਸ ਵੀ ਮਾੜਾ ਜਿਹਾ ਦਰਸ਼ਕਾਂ ਨੂੰ।
ਇਹ ਟੂਲ ਪਲਾਜ਼ਾ ਨਹੀਂ ਲੱਗਣਾ ਤੁਹਾਡਾ, ਟੂਲ ਪਲਾਜ਼ਾ ਨਹੀਂ ਲੱਗਣਾ ਤੁਹਾਡਾ।
ਹੈਂ ਸਾਡਾ?
ਹਾਂ, ਕਿੱਥੇ ਮਰਜ਼ੀ ਦਿਖਾ ਦਿਓ ਪਰਚੀ, ਚਾਹੇ ਪੁਲਿਸ ਵਾਲਿਆਂ ਨੂੰ ਦਿਖਾ ਦਿਓ, ਚਾਹੇ ਕਿਹਨੂੰ ਮਰਜ਼ੀ ਦਿਖਾ ਦਿਓ।
ਬਸ ਠੀਕ ਹੈ,
ਹੂੰ
ਮੈਂਬਰ ਬਣਾ ਦੋ ਸਾਨੂੰ, ਬਸ ਠੀਕ ਹੈ।
ਹੂੰ
ਮਨਪ੍ਰੀਤ ਲਿਖਾ, ਮਨਪ੍ਰੀਤ ਸਿੰਘ ਲਿਖਿਆ ਮੰਨੇ, ਅਮਨਦੀਪ ਸਿੰਘ, ਅਮਨਦੀਪ ਨੇ ਬੋਲਣਾ, ਅਮਨਦੀਪ ਹੈ ਨਾ, ਦਿਲਪ੍ਰੀਤ ਗੋ, ਦਿਲਪ੍ਰੀਤ ਹੈਗਾ।
ਤੈਂ ਬਣਾਤਾ,
ਹੂੰ।
ਬਸ ਸੁਸਟਾ ਕੈਸੇ ਮਗਰੀ ਬਣਾਵਾਂਗੇ ਨਾ, ਬਸ ਤੁਹਾਡੇ ਬਣਾਦੀ ਗਿਫਟੀ ਬਣਾਤੀ,
ਬਸ ਠੀਕ ਹੈ।
ਜਗਦੇਵ ਦੀ ਬਣਾਵਾਂਗੇ ਹਨਾ, ਗੱਗੂ ਦੀ, ਧਰਮੇ ਚਾਚੇ ਦੀ ਬਣਾਉਣੀ ਹੈ ਨਾ।
ਸਾਰੇ ਹੀ ਬਣਾਵਾਂਗੇ ਆਪ ਆਪਣੀ ਪਹੀ ਪਹੀ ਦੀ ਬਣਾਵਾਂਗੇ। ਮਾੜਾ ਜਿਹਾ।
ਇਹ ਬਸ
ਠੀਕ ਹੈ, ਠੀਕ ਹੈ,
ਮੈਂ ਕਿਹਾ ਨੀ ਨੇ।
ਠੀਕ ਹੈ। ਮੇਰੀ ਕਰਾਂਗੇ,
ਕਿਉਂ ਮੰਨ ਗਿਆ ਨਾ ਫਿਰ ਜੱਟ ਨੂੰ?
ਮੇਰੀ ਕਰਾਂਗੇ। ਹੂੰ
ਤੂੰ ਉਹਨਾਂ ਦੀ ਕਰਾਈ ਜਾਣਾ। ਮੈਂ ਕਿਹਾ ਸੀ, ਮੈਂ ਕਿਹਾ ਬਾਈ ਇੱਥੇ ਭਰਤੀ ਕਰਨ ਵਾਲੇ ਦੇ ਦਸਤਖਤ ਹੋਣਗੇ ਇੱਥੇ, ਇੱਥੇ ਮੇਰੇ ਨਹੀਂ ਸੀ ਹੋਣੇ, ਸਾਰਿਆਂ ਦੀ ਇੱਥੇ ਤੇਰੀ ਹੋਣਗੇ ਸਾਰੇ ਥਾਵੇਂ, ਕਿਉਂਕਿ ਭਰਤੀ ਕਰਨ ਵਾਲੇ ਦੇ ਦਸਤਖਤ ਨੇ ਯਾਰ।
ਹੂੰ।
ਭਰਤੀ ਕਰਨ ਵਾਲਾ ਤਾਂ ਫਿਰ ਤੂੰ ਆ ਨਾ, ਅਸੀਂ ਤਾਂ ਭਰਤੀ ਹੋਣ ਵਾਲੇ ਆ ਯਾਰ। ਗੁਰਪ੍ਰੀਤ ਸਿੰਘ ਆਹ ਕਰਤਾ ਮਿੱਤਰੋ ਮੰਨੇ ਨੇ ਭਰਤੀ ਆਪਾਂ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਰਾਹਾਂ ਮਨਪ੍ਰੀਤ ਸਿੰਘ ਦਰਸ਼ਨ ਹੈਗਾ, ਧਨੌਲਾ ਬਰਨਾਲਾ,
ਹੋਰ ਨਹੀਂ ਇਹ ਲੈਮੀਨੇਸ਼ਨ ਕਰਾ ਦੇ ਇਹਦੀ, ਲੈਮੀਨੇਸ਼ਨ ਕਰਾ ਦੇ ਇਹਦੇ।
ਗੁਰਪ੍ਰੀਤ ਸਿੰਘ।
ਚੰਗਾ।
ਇਹ ਦੂਜੇ ਬਣਾ ਕੇ ਦੇਗਾ ਹੁਣ ਕਾਰਡ ਜੀ।
ਹੂੰ, ਉਹ ਤਾਂ ਦੱਸਣਗੇ, ਲੈਮੀਨੇਸ਼ਨ ਇਹਦੇ ਕਰਾ ਲਾ ਦੱਸਣ।
ਚਲਾਤੀ ਜੀ ਗੇਮ। ਇਹ ਉਹ ਆਊਟ ਆ ਬਾਈ। ਓ ਹੋ, ਬਾਲ ਤਾਂ ਲੱਤਾਂ ਵਿੱਚ ਦੀ ਲੰਘ ਜਾਂਦੀ ਹੈ। ਇਹ ਉਹ ਤੇਰੀ ਓਏ, ਉਹ ਗਮਲਾ ਸੁੱਟਤਾ ਸੀ, ਉਹ ਸ਼ਾਟ ਹੀ ਬੜਾ ਪੜਾ ਲਾਇਆ ਸੀ ਓਏ। ਇਹ ਸਚਨ ਹੈ ਜੀ ਸਾਡਾ, ਸਚਨ ਹੈ ਤਾਂ ਉਹਦੀ ਕਰ ਦਿੰਦਾ। ਆਹ ਬੌਲਰ ਨੇ ਪਾਤੀ ਇਹ, ਉਹ ਤੇਰੀ ਫੇਰ ਸ਼ਾਟ ਓਏ, ਉਹਦਾ ਬੜਾ ਤਕੜਾ ਉਹ ਬੜੀ ਟਾਵਰ ਬਣ ਗਈ ਤੇਰੀ, ਟਾਵਰ ਬਣ ਗਈ ਫੁੱਲ। ਰੈਂਬੋ ਨੂੰ ਐ ਵੀ ਮੇਰੀ ਬਾਲ ਆਹ ਕਰੀ ਜਾਂਦਾ ਓਏ। ਓਏ ਤੇਰੀ ਓਏ, ਭੰਨਤਾ ਸੀ ਉਹ ਫੋਨ ਆਉਣੀ ਨੂੰ। ਬਸ ਬਾਈ ਦੇਖੋ ਪੂਰਾ ਖੇਡਦੇ ਨੇ ਕਰੈਕਟ ਕਰਮਾਂ ਦਾ। ਇਹ ਹੁਣ ਵੀ ਵੱਜੂ ਉਹ ਤੇ ਕੱਖ ਮਿੱਤਰੋ ਰਲਾ ਦਈਏ, ਤੂੜੀ ਪਾਤੀ ਸੀ, ਕੱਖ ਰਲਾਉਣ ਵਾਲੇ ਰਹਿ ਗਏ, ਇਹ ਵੀ ਨਿਬੇੜਦੇ ਆ ਕੱਖਾਂ ਦਾ ਵੀ। ਇਹੀ ਹੈ ਬਾਈ ਸਾਡੇ ਜਮਾਂ ਜੱਟ ਲਾਈਫ, ਫੱਟੇ ਚੱਕ ਲਾਈਫ। ਰਲਾ ਦੇ ਬਈ, ਨਿਬੇੜਤਾ ਕੰਮ, ਹੱਥ ਵੀ ਮਾਰਤਾ।
ਫੇਰ ਹੋ ਗਏ ਸੀ ਆਪਾਂ ਲਸਣ ਬਣੀ ਨੂੰ ਮਿੱਤਰੋ, ਲਸਣ ਵੀ ਪੱਟਤਾ। ਦੇਖੋ ਗੰਢੀ ਮਾੜੀ ਵੱਡੀ ਨਹੀਂ ਬਣੀ, ਇੱਧਰ ਥੋੜਾ ਜਿਹਾ ਮਾੜਾ ਸੀ, ਪਰ ਐ ਵੀ ਆਪਾਂ ਰੇਹ ਰੂ ਨਹੀਂ ਪਾਉਂਦੇ ਉਹਦੇ ਵਿੱਚ, ਆਰਗੈਨਿਕ ਹੀ ਹੁੰਦਾ ਜਾਂ ਨਾ ਹੁੰਦਾ, ਠੀਕ ਹੈ ਨਾ। ਇੱਧਰ ਆਪਣੀ ਬਾੜੀ ਲੱਗੀ ਹੋਈ, ਐ 'ਚ ਵੀ ਲਾ ਦਾਂਗੇ ਕੁਛ, ਮੇਲਾ ਹੋ ਗਿਆ ਵੀ, ਠੀਕ ਹੈ। ਆ ਉੱਧਰ ਮੋਟਾ ਸੀ, ਦਿਖਾਉਣਾ ਤੁਹਾਨੂੰ, ਇੱਧਰ ਮੋਟਾ ਸੀ, ਆਹ ਦੇਖੋ ਜਿਵੇਂ ਆਹ ਗੰਢੀ ਦੇਖੋ, ਉਧਰ ਨੂੰ ਵੀ ਮਾੜਾ ਸੀ। ਆ ਦੇਖੋ ਕਿੱਡਾ ਗੰਢਾ ਇੱਧਰ ਟੁੱਟਦਾ ਇਹਦਾ, ਦੇਖੋ ਹਾਂ ਮੋਟੀਆਂ ਨੇ ਪੂਰੀਆਂ। ਇੱਧਰ ਨੂੰ ਮੋਟਾ ਸੀ, ਉਧਰ ਨੂੰ ਬਰੀਕ ਸੀ ਥੋੜਾ ਜਿਹਾ। ਆਪਾਂ ਨੂੰ ਮੁੱਕਦਾ ਨਹੀਂ, ਆਪਣਾ ਡੰਗ ਲੈ ਜੂ, ਜਿਹੜੀ ਗੱਲ ਆ। ਆਪਾਂ ਦੀ ਬੋਲੀ ਤੇ ਲੈ ਕੇ ਜਾਣਾ, ਇੰਨਾ ਮੁੱਕਦਾ ਨਹੀਂ। ਉਹ ਧਨੀਆ ਵੀ ਰਹਿੰਦਾ ਆਪਣਾ, ਧਨੀਆ ਵੀ ਵੱਢ ਦੇਂਗੇ। ਇੱਥੇ ਲਾਈਆਂ ਹੋਈਆਂ ਨੇ ਆਪਣੀਆਂ ਕਰੇਲਿਆਂ ਦੀਆਂ ਬੇਲਾਂ ਧਨੀਏ 'ਚ, ਜਦੋਂ ਐਂ ਆ ਦੇਖ ਚੱਲੀਆਂ ਹੋਈਆਂ ਨੇ ਨਾ, ਚੱਲੀਆਂ ਹੋਈਆਂ ਨੇ, ਇਹ ਵੀ ਆਪਣਾ ਦਿਮਾਗ ਲਾਇਆ ਹੋਇਆ। ਧਨੀਆ ਵੱਢ ਲਾਂਗੇ ਤੇ ਕਰੇਲੇ ਅੰਬੇ ਕੱਢ ਲਾਂਗੇ ਇੱਥੇ ਵੀ। ਇੱਧਰ ਲਾਈਆਂ ਨੇ ਭਿੰਡੀਆਂ ਵੱਢ ਤੇ। ਹੁਣ ਪਾਪੜ ਕੇ ਫੋਨ ਆ ਗਿਆ, ਮਾੜਾ ਜਿਹਾ ਉੱਥੇ ਜਾਣਾ ਜੀ। ਆ ਰਹਿ ਗਿਆ ਥੋੜਾ ਜਿਹਾ ਬਸ, ਬਾਅਦ ਚ ਦੇਖਾਂਗੇ। ਮਿੱਟੀ ਛੱਡਦੀ ਆ ਚਾਚੀ, ਛੱਟ ਲਾ ਛੱਟ, ਦੇਖਦੇ ਆ। ਲਾਵਾ ਤੀਆਂ, ਵਧੀਆ ਕਰਿਆ, ਵਧੀਆ ਕਰਿਆ। ਫਰਕ ਲੱਗਦਾ ਯਾਰ ਰੋਟੀ ਅੱਗੇ ਨੂੰ। ਮਿੱਟੀ ਕਿਉਂ ਖਾਂਦੀ ਹੈ ਵੀ? ਹੈ ਮਿੱਟੀ ਖਾਂਦੀ ਹੈ ਨਾ ਚਾਚਾ, ਫਿਰ ਕੱਖ ਛੱਡਦੇ ਯਾਰ। ਹੂੰ ਲੈ ਮਿੱਟੀ ਖਾ ਕਾਹਨੂੰ
ਉਹ ਰੇਤਾ ਖਾ ਲੈਂਦੇ। ਫਿਰ ਕਹਿੰਦਾ।
ਕਾਹਨੂੰ ਕੱਖ ਮਿੱਟੀ ਨਾ ਖਾਣ ਦੇ, ਕੱਖ ਬਾਰੇ ਜੀ ਕਰਦਾ ਹਨਾ, ਬਰਿਆਈ ਉੱਡਦੀ ਇਹਦੇ। ਹੁਣ ਨਹੀਂ, ਤੜਕੇ ਦੇਖਾਂਗੇ।
ਹੋਰ ਚੱਲ ਛੱਡੋ ਪਰੇ, ਉਰੇ ਲੈ ਆ ਓਏ।
ਹੁਣ ਤਾਂ ਬੈਠੀ ਰਹਿੰਦਾ ਵਿਚਾਰੀ ਨੂੰ ਆਰਾਮ ਨਾਲ,
ਹੋਰ ਯਾਰ ਛੱਡੋ ਪਰੇ ਹੁਣ।
ਬਚੂ ਯਾਰ।
ਬਚ ਵੀ ਸਕਦੀ ਆ। ਕਿਵੇਂ ਲੱਗਦਾ ਤੈਨੂੰ?
ਪੁੱਛ ਕਿਸੇ ਨੂੰ ਫੇਸਬੁੱਕ ਤੇ
ਫੇਸਬੁੱਕ ਤੇ ਪਾਈ ਤਾਂ ਹੈਗੀ ਸੀ,
ਵੀ ਯਾਰ ਗਾਈ ਬਹੁਤ ਢਿੱਲੀ ਆ ਕੋਈ ਦੱਸੋ।
ਪੁੱਛਿਆ ਤਾਂ ਹੈਗਾ ਸੀ, ਪ- ਪਰਸੋਂ ਪਾਈ ਨਹੀਂ, ਅੱਜ ਪਾਉਂਗਾ ਸੱਚ ਉਹ, ਅੱਜ ਪਾਉਣਾ ਉਹ ਬਲੌਗ ਗਾਈਂ ਵਾਲਾ।
ਫੇਰ ਕੀ ਕਹਿੰਦੇ? ਕੀ ਕਹਿੰਦੇ? ਕੀ ਕਹਿੰਦੇ? ਹੋਰ ਉਹ ਖੇਤੀਬਾੜੀ ਵਾਲਾ ਉਹ ਚ ਪ- ਪਸ਼ੂ ਵਾਲਿਆਂ ਚ
ਨੜਿਨਵੇਂ ਪਰਸੈਂਟ ਤਾਂ।
ਵੀਰੇ ਆਪਣੀ ਗਾਂ ਬਿਮਾਰ ਹੋ ਗਈ ਸੀ ਯਾਰ, ਇਹਨੂੰ ਬੁਖਾਰ ਚੜ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਬਹਿ ਜੇ ਗਈ, ਖੜੀ ਨਹੀਂ ਹੋਈ ਮੁੜ ਕੇ ਯਾਰ।
ਐਂ ਜੀ ਖੜੀ ਨਹੀਂ ਹੋਈ। ਕਿੰਨੇ ਮਹੀਨੇ ਦੀ ਗੱਭਣ ਆ ਉਹ?
ਟੀਕੇ ਟੂਕੇ ਲਵਾਤੇ ਇਹਦੇ, ਬੋਤਲਾਂ ਲਵਾਤੀਆਂ। ਸੱਤ ਮਹੀਨਿਆਂ ਦੀ ਗੱਭਣ ਆ ਜੀ ਇਹ।
ਕਿੰਨੇ ਮਹੀਨੇ ਦੀ ਆ?
ਵੀ ਹੁਣ ਸਾਨੂੰ ਕੋਈ ਦੱਸ ਸਕਦਾ ਹੋਵੇ ਮੇਰਾ ਦੋਸਤ ਵੀ ਕਿਹੜੀ ਦਵਾਈ ਲਾਈ ਜਾਵੇ ਇਹਦੇ, ਜਾਂ ਕੋਈ ਕਿਸੇ ਦੇ ਹੁੰਦਾ ਟਰੀਟਮੈਂਟ, ਜਾਂ ਦੱਸਿਆ ਜਾਵੇ ਵੀ ਹੋ ਜੂ ਖੜੀ।
ਛੇ ਮਹੀਨੇ ਦੀ। ਪੋਨੀ ਆ ਯਾਰ ਗਾਈ ਦਾ।
ਹਾਂ
ਹੋਰ
ਪਾ ਦਈਏ ਫਿਰ ਗਰੁੱਪ 'ਚ।
ਤਿੰਨ ਡਾਕਟਰਾਂ ਤੋਂ ਟਰੀਟਮੈਂਟ ਕਰਾ ਲਿਆ, ਲੋਟ ਨਹੀਂ ਹੋ ਰਹੀ।
ਹਾਂ ਉਵੇਂ ਹੀ ਪਈ ਆ ਯਾਰ, ਇਹ ਬਚੂਗਾ ਨਾ।